ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ ਇੱਕ ਵਾਰ ਫਿਰ। ਅੱਜ ਆਪਾਂ ਨੇ ਤੁਹਾਨੂੰ ਸਿਰਫ ਵੀਡੀਓ ਬਣਾਈ ਆ ਇੱਕ ਰਿਜ਼ਲਟ ਦਿਖਾਲਣ ਲਈ ਕਿ ਆਪਾਂ ਤੁਹਾਨੂੰ ਰਿਜ਼ਲਟ ਦਿਖਾਲਣ ਲੱਗੇ ਆ, ਕਿਉਂਕਿ ਕਈ ਲੋਕ ਇਸ ਤਰ੍ਹਾਂ ਕਮੈਂਟ ਕਰਦੇ ਆ ਕਿ ਤੁਹਾਡੇ ਮਗਰ ਲੱਗ ਕੇ ਅਸੀਂ ਗੋਹੇ ਦੇ ਵਿੱਚ ਯੂਰੀਆ ਰਲਾ ਕੇ ਪਾਇਆ ਸੀ, ਇਹਦੇ ਕਹੇ ਤੇ ਅਸੀਂ ਤਾਂ ਸਾਰੇ ਬੂਟੇ ਸਾੜ ਲਏ, ਅਸੀਂ ਤਾਂ ਆਹ ਹੋ ਗਿਆ। ਠੀਕ ਆ, ਅਸੀਂ ਕਦੇ ਵੀ ਕਿਸੇ ਨੂੰ ਗਲਤ ਸਲਾਹ ਨਹੀਂ ਦਿੰਦੇ। ਮੈਂ ਜੋ ਕਰਦਾ ਖੁਦ ਆਪਣੇ ਘਰ, ਆਪਣੇ ਔਰਗੈਨਿਕ ਆਪਣੀ ਫਸਲ ਦੇ ਵਿੱਚ ਜੋ ਕਰਦਾ, ਉਹੀ ਸਲਾਹ ਦਿੰਦਾ ਹਰੇਕ ਨੂੰ, ਔਰ ਉਹਦਾ ਰਿਜ਼ਲਟ ਵੀ ਨਾਲੋਂ ਨਾਲ ਮੈਂ ਦਿਖਾਲਦਾ। ਮੈਂ 30-40 ਦਿਨ ਦੇ ਵਿੱਚ ਮਿਰਚਾਂ ਦੇ ਬੂਟੇ ਤਿਆਰ ਕਰਨ ਨੂੰ ਕਿਹਾ ਸੀਗਾ ਕਿ ਫੁੱਲ ਫਲ ਨਾਲ ਭਰ ਜਾਊਗੀਆਂ। ਠੀਕ ਹੈ, ਤੁਸੀਂ ਵੀਡੀਓ ਦੇਖ ਲਓ, ਅੱਜ ਤੋਂ 34 ਦਿਨ ਪਹਿਲਾਂ ਦੀ ਵੀਡੀਓ ਆ ਜਿਹੜੀ ਮੈਂ ਪਾਈ ਸੀ ਉਸੇ ਵੇਲੇ। ਔਰ ਇਹ ਮਿਰਚਾਂ ਅੱਜ ਮੈਂ ਤੁਹਾਨੂੰ ਦਿਖਾਲਣ ਲੱਗਾ। ਹੁਣ ਹਾਲੇ 34 ਦਿਨ ਹੋਏ ਆ ਲੱਗੀਆਂ ਨੂੰ, 40 ਦਿਨ ਪੂਰੇ ਹੋਏ ਨਹੀਂ ਹੈਗੇ। ਹੋਰ ਕੋਈ ਵੀ ਬੰਦਾ ਔਰ ਇੱਥੇ ਇੰਨੇ ਦਿਨਾਂ ਦੇ ਵਿੱਚ, 34 ਦਿਨ ਦੇ ਵਿੱਚ ਬੂਟੇ ਨੂੰ ਫਲ ਲੱਗਾ ਦਿਖਾ ਦੇਵੇ ਕਿ ਆਹ ਕਰਕੇ ਬੂਟੇ ਨੂੰ ਫਲ ਲੱਗ ਜਾਂਦਾ। ਸਾਨੂੰ ਮਿਰਚਾਂ ਜਲਦੀ ਚਾਹੀਦੀਆਂ ਸੀ, ਮਿਰਚ ਬਾਜ਼ਾਰ 'ਚ ਨਹੀਂ ਮਿਲਦੀ ਸੀ ਕੌੜੀ, ਇਸ ਕਰਕੇ ਮੈਂ ਇਹ ਕੀਤਾ, ਨਹੀਂ ਤਾਂ ਮੈਂ ਤੇ ਯੂਰੀਆ ਵਗੈਰਾ ਵਰਤਦਾ ਹੀ ਨਹੀਂ ਹੈਗਾ। ਵੀਡੀਓ ਤੁਸੀਂ ਦੇਖ ਸਕਦੇ ਆ, ਉਹ ਵੀਡੀਓ ਦੇ ਵਿੱਚ ਸਾਰਾ ਕੁਝ ਦਿੱਤਾ ਆ। ਆਓ ਮੈਂ ਤੁਹਾਨੂੰ ਦਿਖਾ ਦਿੰਨਾ, ਪਹਿਲਾਂ ਬੂਟੇ ਦਿਖਾਉਣਾ। ਆਓ ਦੇਖੋ, ਇਹ ਉਹ ਬੂਟੇ ਆ, ਆਹ ਦੇਖੋ, ਜਿਨ੍ਹਾਂ ਬਾਰੇ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ ਕਿ ਆਪਾਂ ਨੇ ਗੋਹੇ ਦੇ ਵਿੱਚ 35-40 ਬੂਟਿਆਂ ਨੂੰ, ਆਹ ਸਾਰੇ 35-40 ਬੂਟੇ ਆ, ਇਹ ਦੇਖੋ ਉੱਥੇ ਤੱਕ ਵਿੱਚੇ ਸ਼ਿਮਲਾ ਮਿਰਚਾਂ ਆ। ਔਰ ਠੀਕ ਆ, ਔਰ ਇਹਨਾਂ ਨੂੰ ਫੁੱਲ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦਿਖਾਏ ਸੀ ਲੱਗੇ ਉਹ। ਠੀਕ ਆ, ਇਹ ਦੇਖੋ, ਇਹਨਾਂ ਨੂੰ ਮਿਰਚਾਂ ਵੀ ਤੁਰੀਆਂ ਆ। ਇਹ ਦੇਖੋ, ਆਹ ਦੇਖੋ, ਇਹ ਬੂਟੇ ਨੂੰ ਤਿੰਨ ਮਿਰਚਾਂ ਲੱਗੀਆਂ। ਇੱਧਰ ਹੋਰ ਦਿਖਾ ਦਿੰਨਾ। ਠੀਕ ਹੈ, ਇਹ ਦੇਖੋ, ਇਹ ਬੂਟੇ ਨੂੰ ਵੀ ਦੋ ਮਿਰਚਾਂ ਲੱਗੀਆਂ। ਦੇਖੋ, ਇਹ ਦੇਖੋ ਦੋ ਮਿਰਚਾਂ। ਆਹ ਦੇਖੋ, ਆਹ ਦੇਖੋ, ਆਹ ਦੇਖੋ ਮਿਰਚ, ਆਹ ਦੇਖੋ ਦੂਜੀ ਮੇਰੀ ਉਂਗਲ ਦੇ ਪਿੱਛੇ ਆ, ਛੋਟੀਆਂ ਛੋਟੀਆਂ ਆ ਹਾਲੇ। ਹੋਰ ਬੂਟੇ ਵੀ ਦਿਖਾ ਦਿੰਨਾ। ਆਹ ਦੇਖੋ, ਦੇਖੋ, ਮੈਂ ਤੁਹਾਨੂੰ ਫਲ ਲੱਗਣ ਦੀ ਗਾਰੰਟੀ ਦਿੱਤੀ ਸੀ ਕਿ ਇੰਨੇ ਦਿਨਾਂ ਦੇ ਵਿੱਚ ਬੂਟੇ ਨੂੰ ਫਲ ਲੱਗੂਗਾ, ਕਿ ਇਹ ਕਰਨ ਦੇ ਨਾਲ 35-40 ਦਿਨ ਦੇ ਵਿੱਚ ਬੂਟਾ ਫੁੱਲ ਫਲ ਨਾਲ ਭਰ ਜਾਵੇਗਾ। ਇਹ ਦੇਖੋ ਫੁੱਲ ਲੱਗੇ ਹੋ ਬਾਕੀਆਂ ਸਾਰਿਆਂ ਨੂੰ। ਦੇਖੋ, ਆਹ ਦੇਖੋ ਮਿਰਚ ਤੁਰਨ ਵਾਲੀ ਹੈ। ਇੱਧਰ ਵੀ ਦੇਖ ਲਓ, ਆਹ ਦੇਖੋ ਉੱਪਰ ਹੋਰ ਕੁੰਬਲਾਂ ਨਿਕਲੀ ਆ ਰਹੀਆਂ। ਆਹ ਦੇਖੋ, ਤੇ ਜੋ ਕੁਝ ਵੀ ਆਪਾਂ ਕੀਤਾ ਸੀ, ਤੁਹਾਡੇ ਸਾਹਮਣੇ ਕੀਤਾ ਸੀ ਇਹਨੂੰ। ਉਦੋਂ ਵੀ ਤੁਹਾਨੂੰ ਵੀਡੀਓ ਬਣਾਈ ਸੀ। ਆਪਾਂ ਕਿਸੇ ਦੀਆਂ ਗੱਲਾਂ ਤੇ ਬੋਦਰ ਨਹੀਂ ਕਰਦੇ, ਕਮੈਂਟ ਕਰਨ ਵਾਲੇ ਬਹੁਤ ਹੁੰਦੇ ਆ। ਆਪਾਂ ਕਦੇ ਵੀ ਗਲਤ ਸਲਾਹ ਨਹੀਂ ਦਿੰਦੇ। ਜੋ ਕੁਝ ਮੈਂ ਆਪਣੇ ਇੱਥੇ ਕਰਦਾ, ਉਹੀ ਕੁਝ ਮੈਂ ਹਰੇਕ ਨੂੰ ਕਰਨ ਬਾਰੇ ਸਲਾਹ ਦਿੰਦਾ। ਔਰ ਇਹਨਾਂ ਦੇ ਮੁੱਢ ਚਾਕ ਦੱਬਿਆ ਸੀਗਾ, ਛੋਟਾ ਛੋਟਾ ਟੁਕੜਾ ਚਾਕ ਦਾ। ਤੇ ਇਸ ਵੇਲੇ ਤੁਸੀਂ ਬੂਟਿਆਂ ਦੀ ਸਿਚੁਏਸ਼ਨ ਦੇਖ ਸਕਦੇ ਆ। ਤੇ ਇਹ ਸਿਰਫ 34 ਦਿਨ ਅੱਜ ਹੋਏ ਆ ਇਹ ਬੂਟੇ ਲੱਗਿਆ। ਇੱਧਰ ਸ਼ਿਮਲਾ ਮਿਰਚਾਂ ਆ, ਇਹ ਦੇਖੋ, ਇਹਨਾਂ ਦੇ ਵੀ ਫੁੱਲ ਦੇਖ ਲਓ। ਆਹ ਦੇਖੋ, ਦੇਖੋ, ਇਹ ਵੀ ਤੁਰੀਆਂ ਆ। ਆਹ ਦੇਖੋ, ਆਹ ਦੇਖੋ। ਸਿਰਫ ਛੇਤੀ ਫਲ ਲੈਣ ਦੀ ਵਜ੍ਹਾ ਨਾਲ ਮੈਂ ਇਹ ਵੀਡੀਓ ਬਣਾ ਕੇ ਤੁਹਾਨੂੰ ਜਾਣਕਾਰੀ ਦਿੱਤੀ ਸੀ ਕਿ ਜੇ ਮਿਰਚ ਜਲਦੀ ਚਾਹੀਦੀ ਹੋਵੇ। ਹੋਰ ਸਾਡਾ ਕੋਈ ਇੱਦਾਂ ਦਾ ਮਤਲਬ ਨਹੀਂ ਸੀ। ਹੁਣ ਮੇਰੇ ਕਹੇ ਤੋਂ ਬਿਨਾਂ ਕੋਈ, ਮੈਂ ਸਿਰਫ 1 ਕਿਲੋ ਯੂਰੀਆ ਗੋਹੇ ਵਿੱਚ ਰਲਾਉਣ ਨੂੰ ਕਿਹਾ ਸੀ 40 ਬੂਟਿਆਂ ਵਾਸਤੇ। ਉਹ ਕੋਈ 10 ਬੂਟਿਆਂ ਨੂੰ 1 ਕਿਲੋ ਯੂਰੀਆ ਪਾ ਦੇਵੇਗਾ ਤਾਂ ਫਿਰ ਇਹਦੇ ਵਿੱਚ ਮੇਰਾ ਕੋਈ ਕਸੂਰ ਤਾਂ ਨਹੀਂ ਹੈਗਾ। ਕਿਉਂਕਿ ਵੀਡੀਓ ਜੇ ਤੁਸੀਂ ਦੇਖਦੇ ਆ ਤਾਂ ਫਿਰ ਧਿਆਨ ਨਾਲ ਸੁਣਿਆ ਕਰੋ ਸਾਰੀ ਗੱਲ, ਕਿਉਂਕਿ ਅਸੀਂ ਅਪਣਾਈ ਹੋਈ ਜਾਣਕਾਰੀ ਦਿੰਦੇ ਹਮੇਸ਼ਾ, ਔਰ ਜਿਹੜੀ ਮੈਂ ਖੁਦ ਬਣਾ ਕੇ ਪੂਰੀ ਤਰ੍ਹਾਂ ਨਾਲ ਪਰਤਾਈ ਹੋਵੇ ਔਰ ਜਿਸ ਚੀਜ਼ ਨੂੰ ਮੈਂ ਦੇਖਿਆ ਹੋਵੇ, ਉਹ ਜਾਣਕਾਰੀ ਦਿੰਦਾ। ਔਰ ਇਹ ਹੁਣੇ ਥੋੜ੍ਹੇ ਦਿਨ ਪਹਿਲਾਂ ਜਿਹੜੀਆਂ ਮੈਂ ਭਿੰਡੀਆਂ ਲਾਈਆਂ ਸੀ, ਇਹ ਦੇਖੋ, ਤੁਹਾਨੂੰ ਕਿਹਾ ਸੀ ਗਮਲੇ ਵਿੱਚ ਦੋ ਦੋ ਬੂਟੇ। ਇਹ ਦੇਖੋ, ਇਹ ਦੇਖੋ, ਆਹ ਦੇਖੋ, ਇਹ ਦੇਖੋ, ਇਹ ਦੇਖੋ। ਅਸੀਂ ਗਲਤ ਜਾਣਕਾਰੀ ਦੇਣ ਨਾਲ ਸਾਡਾ ਕੋਈ, ਮੈਂ ਕਿਸੇ ਦਾ ਕੋਈ ਫਾਇਦਾ ਹੀ ਕਰਨ ਜਾ ਰਿਹਾ ਹੁੰਦਾ ਵੀਡੀਓ ਬਣਾ ਕੇ, ਕਿਸੇ ਦਾ ਕੋਈ ਨੁਕਸਾਨ ਕਰਨ ਦਾ ਮੇਰਾ ਮਕਸਦ ਨਹੀਂ ਹੁੰਦਾ। ਔਰ ਇਹ ਬਤਾਊਂ ਦਾ ਬੂਟਾ, ਇਹਨੂੰ ਵੀ ਮੈਂ ਤੁਹਾਨੂੰ ਦਿਖਾ ਦਿੰਦਾ। ਆਹ ਦੇਖੋ, ਆਹ ਦੇਖੋ, ਫਲ ਲੱਗਾ ਹੋਇਆ। ਆਹ ਦੇਖੋ, ਲਓ, ਫੁੱਲ ਲੱਗੇ ਹੋਏ ਆ, ਫਲ। ਆਹ ਦੇਖੋ, ਬੂਟੇ ਦੀ ਗਰੋਥ ਦੇਖੋ। ਅਸੀਂ ਕਿਸੇ ਦੀ ਗਰੋਥ ਦੇ ਨਾਲ ਮੈਂ ਕੋਈ ਮੁਕਾਬਲਾ ਨਹੀਂ ਕਰਦਾ, ਮੈਂ ਸਿਰਫ ਤੁਹਾਨੂੰ ਫਲ ਦੀ ਗਰੰਟੀ ਦਿੰਦਾ।
ਔਰ ਇਹ ਹੋਰ ਧਨੀਆ ਹੈ, ਦੇਖੋ, ਆਹ ਦੇਖੋ, ਲਓ। ਔਰ ਇਹ ਉਹ ਵੱਡਾਂ ਦੀਆਂ ਵੇਲਾਂ ਆ, ਜਦੋਂ ਤੁਹਾਨੂੰ ਦਿਖਾਇਆ ਸੀ ਕਿ ਆਹ ਦੇਖੋ, ਇਹਨਾਂ ਦੇ ਪੱਤੇ ਖਰਾਬ ਆ। ਆਹ ਦੇਖੋ ਥੱਲੇ ਪੱਤਾ ਦੇਖੋ, ਬੇਲ ਦੇਖੋ। ਫਟਕੜੀ ਲਾਈ ਸੀ ਮੈਨੇ, ਫਟਕੜੀ ਦੀ ਛੋਟੀ ਜਿਹੀ ਟੁਕੜੀ ਰੱਖੀ ਸੀ ਔਰ ਉਹਨੂੰ ਕਿਹਾ ਸੀ ਤੁਹਾਨੂੰ ਕਿ ਆਹ ਕਰ ਲਓ। ਮੈਂ ਤੁਹਾਨੂੰ ਨਾਲੋਂ ਨਾਲ ਰਿਜ਼ਲਟ ਦਿਖਾ ਰਿਹਾ।